ਅੰਮ੍ਰਿਤਸਰ ਦੇ ਵਿੱਚ ਉਸ ਵੇਲੇ 26 ਜਨਵਰੀ ਨੂੰ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਵਿਅਕਤੀ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੀ ਹਥੌੜਿਆਂ ਦੇ ਨਾਲ ਭੰਨਤੋੜ ਕੀਤੀ ਗਈ, ਜਿਸ ਤੋਂ ਬਾਅਦ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਨੇ ਉਸ ਵਿਅਕਤੀ ਨੂੰ ਵੀ ਜਿਹੜਾ ਕਾਬੂ ਕੀਤਾ ਤੇ ਉਸ ਦੀ ਕੁੱਟਮਾਰ ਕੀਤੀ। ਆਖਰ ਕਿਉਂ ਇਸ ਵਿਅਕਤੀ ਨੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੀ ਭੰਨਤੋੜ ਕੀਤੀ ਹੈ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਜਿੱਥੇ 26 ਜਨਵਰੀ ਮਨਾਈ ਜਾ ਰਹੀ ਸੀ, ਉੱਥੇ ਦੂਸਰੇ ਪਾਸੇ ਜਦੋਂ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੇ ਉੱਤੇ ਹਾਰ ਪਾਉਣ ਦੇ ਵਾਸਤੇ ਪੌੜੀ ਲਗਾਈ ਹੋਈ ਸੀ, ਤਾਂ ਇਸ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਸ਼ਰਾਰਤ ਕਰਦੇ ਹੋਏ ਹਥੌੜੇ ਦੇ ਨਾਲ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੀ ਭੰਨਤੋੜ ਕੀਤੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਕਾਬੂ ਕੀਤਾ ਜਾਂਦਾ ਤੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਪੁਲਿਸ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਵੱਖ-ਵੱਖ ਸਮਾਜ ਦੇ ਵਿੱਚ ਜਿਹੜਾ ਕਿ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜਾ ਕਿ ਕਾਫੀ ਰੋਸ ਪਾਇਆ ਜਾ ਰਿਹਾ ਤੇ ਅੱਜ ਅੰਮ੍ਰਿਤਸਰ ਬੰਦ ਦਾ ਐਲਾਨ ਵੀ ਕਰ ਦਿੱਤਾ ਗਿਆ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਆਖਰ ਇਸ ਵਿਅਕਤੀ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੇ ਨਾਲ ਭੰਨਤੋੜ ਕਿਉਂ ਕੀਤੀ ਗਈ ਹੈ। ਤਾਂ ਆਓ ਦੇਖਦੇ ਹਾਂ ਕਿ ਲੋਕਾਂ ਦਾ ਗੁੱਸਾ, ਦਲਿਤ ਸਮਾਜ ਭਾਈਚਾਰੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ।
ਕੀ ਨਾਂ ਤੁਹਾਡਾ ਜੀ?
ਓਮ ਪ੍ਰਕਾਸ਼ ਗੱਬਰ।
ਹਾਂਜੀ ਸਰ, ਕਿੱਥੇ ਕੀ ਮਾਮਲਾ ਹੈ ਸਾਰਾ ਜੀ?
ਸਾਬਕਾ ਡਿਪਟੀ ਮੇਅਰ, ਚੇਅਰਮੈਨ ਵਾਲਮੀਕੀ ਤੀਰਥ ਅੰਮ੍ਰਿਤਸਰ।
ਅੱਜ ਕੀ ਮਾਮਲਾ ਹੈ ਸਰ ਇਹ?
ਮਾਮਲਾ ਜੀ, ਅੱਜ ਹਿੰਦੁਸਤਾਨ ਦਾ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਖੂਬਸੂਰਤ ਮੂਰਤੀ ਸੀ, ਉਸ ਨੂੰ ਢਾਇਆ ਗਿਆ, ਤੋੜਿਆਂ ਨਾਲ ਪੌੜੀ ਲਾ ਕੇ, ਪੈਟਰੋਲ ਪਾ ਕੇ ਉਹਨੂੰ ਸਾੜਿਆ ਗਿਆ, ਜੋ ਕਿ ਸਾਰਾ ਹੀ ਸਮਾਜ ਬੜਾ ਦੁਖੀ ਆ। ਵਾਲਮੀਕੀ, ਮਜਬੀ ਸਿੰਘ ਐਂਡ ਰਮਦਾਸੀਆ ਭਾਈਚਾਰਾ ਸਾਰਾ ਪਰੇਸ਼ਾਨ।
ਕਿੱਥੇ ਸੀ ਅੱਜ ਇਹ? ਕਿੱਥੇ ਮੂਰਤੀ ਸੀ ਇਹ? ਇੱਕ ਮਿੰਟ, ਮੂਰਤੀ ਕਿੱਥੇ ਸੀ ਇਹ?
ਕੋਤਵਾਲੀ ਦੇ ਬਾਹਰ, ਕੋਤਵਾਲੀ ਦੇ ਬਾਹਰ, ਕਾਰਪੋਰੇਸ਼ਨ, ਪੁਰਾਣੀ ਕਾਰਪੋਰੇਸ਼ਨ ਕੋਤਵਾਲੀ ਦੇ ਬਾਹਰ।
ਸਰ, ਅੱਜ ਸਰ ਲਿਖਿਆ ਗਿਆ ਸੀ ਅੱਜ ਦੇ ਦਿਨ ਇਹ ਘਟਨਾ ਹੋਣੀ, ਸਾਜ਼ਿਸ਼ ਸਾਜ਼ਿਸ਼।
ਬੜੇ ਮੰਦਭਾਗੀ ਆ, ਬਹੁਤ ਦੁਖੀ ਵਾਲੀ ਗੱਲ ਆ। ਸਾਰਾ ਸਮਾਜ ਦੁਖੀ ਹੈ, ਦੁੱਖ ਦੇ ਵਿੱਚ ਬੋਲ ਰਿਹਾ ਹੈ।
ਹੁਣ ਤੁਸੀਂ ਕੀ ਕਰ ਰਹੇ ਹੋ?
ਅਸੀਂ ਹੁਣ ਇੱਥੇ ਬੈਠੇ ਹਾਂ, ਜਾਮ ਲਾਇਆ। ਕੱਲ ਸਵੇਰੇ 10 ਵਜੇ ਭੰਡਾਰੀ ਪੁਲ ਦੇ ਉੱਤੇ ਜਾਮ ਵੀ ਲੱਗੇਗਾ, ਅੰਮ੍ਰਿਤਸਰ ਬੰਦ ਦੀ ਕਾਲ ਵੀ ਹੈ।
ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ, ਜੋ ਗੈਂਗ ਹੈ, ਗੈਂਗ ਬਾਹਰ ਨਿਕਲ ਕੇ ਆਵੇ ਜਿਨ੍ਹਾਂ ਨੇ ਇਹ ਕੰਮ ਕੀਆ।
ਖੈਰ, ਹੁਣ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਇਨਕੁਆਇਰੀ ਕੀਤੀ ਜਾ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਰ ਮੂਰਤੀ ਤੋੜਨ ਦੇ ਪਿੱਛੇ ਦਾ ਅਸਲ ਕਾਰਨ ਕੀ ਹੈ। Bureau report, Akhandlok.